ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ Weather Updates Today ਦੇਖਣ ਵਾਲੇ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਮੁੜ ਤੋਂ ਸਵਾਗਤ ਹੈ। ਅੱਜ ਰਾਤ ਦੀ ਅਪਡੇਟ ਵਾਲੀ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਰਾਤ ਅਠਾਰਾਂ ਜੁਲਾਈ ਦੋ ਹਜ਼ਾਰ ਚੌਵੀ ਰਾਤ ਦੇ ਮੌਸਮ ਦੇ ਕੀ ਹਾਲਾਤ ਨੇ ਪੰਜਾਬ ਦੇ ਵਿੱਚ, ਮੌਸਮ ਵਿਭਾਗ ਵੱਲੋਂ ਕੀ ਅਲਰਟ ਜਾਰੀ ਹੋਏ ਨੇ ਤੇ ਸੈਟਲਾਈਟ ਇਮੇਜ ਕੀ ਕਹਿੰਦੀ ਹੈ, ਸਾਰੀ ਜਾਣਕਾਰੀ ਦੇਵਾਂਗੇ। ਸਭ ਤੋਂ ਪਹਿਲਾਂ ਸੈਟਲਾਈਟ ਇਮੇਜ ਦੇਖ ਲੈਂਦੇ ਹਾਂ। ਇਮੇਜ ਦੇਖਣ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ। ਵੀਡੀਓ ਚੰਗੀ ਲੱਗਦੀ ਹੈ ਲਾਈਕ ਜ਼ਰੂਰ ਕਰਕੇ ਜਾਇਓ। ਕਮੈਂਟ ਬਾਕਸ ਵਿੱਚ ਪਿੰਡ, ਜ਼ਿਲ੍ਹੇ, ਸ਼ਹਿਰ ਦਾ ਨਾਮ ਲਿਖ ਕੇ ਮੌਸਮ ਦੇ ਤਾਜ਼ਾ ਹਾਲਾਤ ਜ਼ਰੂਰ ਮੈਂਸ਼ਨ ਕਰ ਦਿਓ ਜੀ। ਸੈਟਲਾਈਟ ਇਮੇਜ ਵਿੱਚ ਸਾਫ਼ ਦਿਖਾਈ ਦੇ ਰਿਹਾ ਕਿ ਪੰਜਾਬ ਤੋਂ ਇਲਾਵਾ ਹਰਿਆਣਾ ਅਤੇ ਰਾਜਸਥਾਨ ਵਿੱਚ ਪੂਰੇ ਤਰੀਕੇ ਨਾਲ ਸੰਘਣੀ ਬੱਦਲਵਾਈ ਛਾਈ ਹੋਈ ਹੈ। ਤੇ ਪੰਜਾਬ ਦੀ ਅਗਰ ਗੱਲ ਕੀਤੀ ਜਾਵੇ ਤਾਂ ਇੱਕ ਸਿਸਟਮ ਬਣਦਾ ਹੋਇਆ ਦਿਖਾਈ ਦੇ ਰਿਹਾ ਜੋ ਕਿ ਪਟਿਆਲਾ ਤੋਂ ਸੰਗਰੂਰ ਬੈਲਟ ਵਿੱਚ ਬਣਦਾ ਹੋਇਆ ਦਿਖਾਈ ਦੇ ਰਿਹਾ। ਅੱਗੇ ਇਹ ਫਤਿਹਗੜ੍ਹ ਸਾਹਿਬ, ਕੀਰਤਪੁਰ, ਕੁਰਾਲੀ, ਮੋਹਾਲੀ, ਮੋਰਿੰਡਾ ਇਸ ਇਲਾਕੇ ਵਿੱਚ ਬਣਦਾ ਹੋਇਆ ਦਿਖਾਈ ਦੇ ਰਿਹਾ। ਅਗਰ ਗੱਲ ਕਰ ਲਈਏ ਆਪਾਂ ਸੈਟਲਾਈਟ ਇਮੇਜ ਤੋਂ ਇਲਾਵਾ ਰਡਾਰ ਸਿਸਟਮ ਕੀ ਕਹਿ ਰਿਹਾ ਜੀ, ਮੀਂਹ ਕਦੋਂ ਤੱਕ ਹੋ ਸਕਦਾ ਉਹ ਦੇਖ ਲੈਂਦੇ ਆ ਜੀ। ਰਡਾਰ ਸਿਸਟਮ ਤੁਹਾਡੇ ਸਾਹਮਣੇ ਹੈ, ਜਿਹਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਕਿ ਇੱਕ ਸਿਸਟਮ ਜਿਹੜਾ ਪੰਜਾਬ ਦੇ ਹੇਠਲੇ ਪਾਸੇ ਹਰਿਆਣੇ ਤੋਂ ਐਂਟਰ ਕਰਦਾ ਹੋਇਆ ਦਿਖਾਈ ਦੇ ਰਿਹਾ ਹੈ। ਤੇ ਅੱਜ ਰਾਤ ਦੀ ਗੱਲ ਕਰੀਏ ਤਾਂ ਹਰਿਆਣਾ, ਰਾਜਸਥਾਨ ਵਿੱਚ ਪੂਰੇ ਮੀਂਹ ਦੀ ਉਮੀਦ ਹੈ ਤੇ ਪੰਜਾਬ ਦੇ ਵਿੱਚ ਵੀ ਹੌਲੀ ਹੌਲੀ ਸਿਸਟਮ ਐਂਟਰ ਕਰ ਚੁੱਕਿਆ ਹੈ ਜੀ। ਪਟਿਆਲੇ ਤੋਂ ਅੱਗੇ ਬੈਲਟ ਦੇ ਵਿੱਚ ਇਹ ਸਿਸਟਮ ਫਿਲਹਾਲ ਪਹੁੰਚ ਚੁੱਕਿਆ, ਜਿਸ ਦੇ ਵਿੱਚ ਕੋਈ ਵੱਡੀ ਹਜੇ ਤੱਕ ਕਾਰਵਾਈ ਤਾਂ ਨਹੀਂ ਹੋਈ, ਪਰ ਆਉਂਦੇ ਕੁਝ ਘੰਟੇ ਵਿੱਚ ਮੀਂਹ ਦੀ ਉਮੀਦ ਹੈ। ਤੇ ਇੱਕ ਸਿਸਟਮ ਪਾਕਿਸਤਾਨ ਦੇ ਵੱਲੋਂ ਆਉਂਦਾ ਹੋਇਆ ਦਿਖਾਈ ਦੇ ਰਿਹਾ, ਜੋ ਕਿ ਆਪਣਾ ਮਾਝੇ ਅਤੇ ਮਾਲਵੇ ਦੀ ਗੱਲ ਕਰੀਏ ਤਾਂ ਉਸ ਇਲਾਕੇ ਤੋਂ ਇਹ ਐਂਟਰ ਕਰੇਗਾ, ਜਿਹਦੇ ਵਿੱਚ ਖਾਸ ਕਰਕੇ ਫਰੀਦਕੋਟ ਦੇ ਇਲਾਕੇ, ਅੰਮ੍ਰਿਤਸਰ ਦੇ ਇਲਾਕੇ ਤੇ ਅੱਗੇ ਇਹ ਲੁਧਿਆਣੇ ਤੱਕ ਆਉਂਦਾ ਹੋਇਆ ਅੱਧ ਰਾਤ ਦੇ ਬਾਅਦ ਦਿਖਾਈ ਦੇ ਰਿਹਾ ਹੈ। ਤੇ ਬਾਕੀ ਅਗਰ ਤਾਪਮਾਨ ਦੀ ਗੱਲ ਕਰੀਏ, ਪਿਛਲੇ ਦਿਨਾਂ ਨਾਲੋਂ ਤਾਪਮਾਨ ਘੱਟ ਦਿਖਾਈ ਦੇ ਰਿਹਾ ਜੀ, ਕਿਉਂਕਿ ਲਗਾਤਾਰ ਸਵੇਰ ਤੋਂ ਬੱਦਲਵਾਈ ਬਣੀ ਹੋਈ ਸੀ। ਉੱਤਰੀ ਪੰਜਾਬ ਦੇ ਵਿੱਚ ਗੁਰਦਾਸਪੁਰ ਏਰੀਆ, ਪਠਾਨਕੋਟ ਤੇ ਹੁਸ਼ਿਆਰਪੁਰ ਵਿੱਚ ਮੀਂਹ ਹੋਇਆ ਜੀ ਕਾਫੀ ਸਵੇਰ ਤੋਂ ਵੇਲੇ। ਅਗਰ ਦੁਆਬੇ ਦੀ ਬਾਕੀ ਬੈਲਟ ਦੀ ਗੱਲ ਕਰੀਏ, ਅਨੰਦਪੁਰ ਤੋਂ ਲੈ ਕੇ ਨੰਗਲ, ਕੀਰਤਪੁਰ ਸਾਹਿਬ, ਰੂਪਨਗਰ, ਕੁਰਾਲੀ, ਮੋਹਾਲੀ, ਮੋਰਿੰਡਾ, ਇਸ ਵਿੱਚ ਵੀ ਸਵੇਰ ਤੋਂ ਕਿਣਮਣ ਕਾਣੀ ਹੋਣ ਦੇ ਕਾਰਨ ਤਾਪਮਾਨ ਕਾਫੀ ਘਟ ਚੁੱਕੇ ਨੇ। ਅੱਜ ਰਾਤ ਦੇ ਤਾਪਮਾਨ ਜਿਹੜੇ ਪੱਚੀ ਡਿਗਰੀ ਦੇ ਨੇੜੇ ਬਣੇ ਰਹਿਣਗੇ। ਬਾਕੀ ਅੱਧ ਰਾਤ ਤੋਂ ਬਾਅਦ ਫਿਰ ਮੀਂਹ ਦੇ ਚਾਂਸ ਨੇ ਜੀ, ਤੇ ਜਿਹਦੇ ਵਿੱਚ ਖਾਸ ਕਰਕੇ ਦੁਆਬੇ ਦੀ ਬੈਲਟ ਅਤੇ ਇੱਕ ਬੈਲਟ ਮਾਝੇ ਤੇ ਮਾਲਵੇ ਦੇ ਸੈਂਟਰ ਵਾਲੀ ਬੈਲਟ ਦੇ ਵਿੱਚ ਮੀਂਹ ਹੋਣ ਦੇ ਚਾਂਸ ਨੇ। ਬਾਕੀ ਜੋ ਵੀ ਅਪਡੇਟ ਹੋਵੇਗੀ ਜਲਦ ਲੈ ਕੇ ਹਾਜ਼ਰ ਹੋਵਾਂਗੇ। ਬਣੇ ਰਹੋ ਚੈਨਲ Weather Updates Today ਦੇ ਨਾਲ। ਵੀਡੀਓ ਦੇਖਣ ਲਈ ਸਾਰੇ ਦਰਸ਼ਕ ਵੀਰਾਂ ਦਾ ਧੰਨਵਾਦ ਜੀ। ਕਮੈਂਟ ਬਾਕਸ ਵਿੱਚ ਪਿੰਡ, ਜ਼ਿਲ੍ਹੇ, ਸ਼ਹਿਰ ਦਾ ਨਾਮ ਲਿਖਣਾ ਨਾ ਭੁੱਲਣਾ। ਅੰਤ ਵਿੱਚ ਵੀਡੀਓ ਨੂੰ ਲਾਈਕ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ। ਸਾਰੇ ਦਰਸ਼ਕ ਵੀਰਾਂ ਦਾ ਧੰਨਵਾਦ।